ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਾਵਨ ਸੀਸ ਲੈ ਕੇ ਭਾਈ ਜੈਤਾ ਜੀ ਨੇ ਦਿੱਲੀ ਦੀ ਧਰਤੀ ਤੋਂ ਚਾਲੇ ਪਾਏ। ਲੰਮਾ ਸਫ਼ਰ ਤੈਅ ਕਰਕੇ ਭਾਈ ਜੈਤਾ ਜੀ ਭਾਈ ਕ੍ਰਿਸ਼ਨਪਾਲ ਦੇ ਘਰ ਪਹੁੰਚਦੇ ਨੇ। ਪਹਿਲਾ ਪੜਾਅ ਕੀਤਾ ਸੀ। ਉੱਥੋਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਸੀਸ ਨੂੰ ਚਾਦਰਾਂ ਵਿੱਚ ਲਪੇਟ ਕੇ ਛਾਤੀ ਨਾਲ ਲਾ ਕੇ ਭਾਈ ਜੈਤਾ ਜੀ ਅੱਗੇ ਅਗਲੇ ਸਫ਼ਰ ਤੇ ਰਵਾਨਾ ਹੋਏ। ਭਾਈ ਸਾਹਿਬ ਜੀ ਨੇ ਜਿਹੜੀ ਸ਼ਾਹੀ ਸੜਕ ਸੀ, ਮੇਨ ਸੜਕ ਜਿਹਨੂੰ ਕਹਿ ਦਿੰਦੇ ਨੇ, ਸ਼ੇਰ ਸ਼ਾਹ ਸੂਰੀ ਮਾਰਗ, ਜਿਹੜੀ ਜਰਨੈਲੀ ਸੜਕ ਸੀ, ਉਸ ਸੜਕ ਨੂੰ ਨਹੀਂ ਉਹਨਾਂ ਨੇ ਆਪਣੇ ਪੰਧ ਦੇ ਵਿੱਚ ਲਿਆਂਦਾ। ਭਾਈ ਜੈਤਾ ਜੀ ਸੜਕ ਤੋਂ ਹਟਵਾਂ ਜੰਗਲ ਦੇ ਵਿੱਚ ਦੀ ਲੰਘ ਰਹੇ ਸੀ, ਕਿਉਂਕਿ ਸੜਕ ਤੇ ਫੌਜਾਂ ਗਸ਼ਤ ਕਰਦੀਆਂ ਸੀ। ਲੱਭਦੇ ਫਿਰ ਰਹੇ ਨੇ ਕਿ ਗੁਰੂ ਸਾਹਿਬ ਜੀ ਦਾ ਸੀਸ ਕੌਣ ਲੈ ਗਿਆ, ਸੀਸ ਮਿਲ ਜਾਏ, ਔਰੰਗਜ਼ੇਬ ਦੇ ਜ਼ੁਲਮ ਤੋਂ ਬਚ ਜਾਈਏ। ਤੇ ਉਹ ਲੋਕ ਲੱਭਦੇ ਫਿਰ ਰਹੇ ਸੀ। ਦੱਸਣ ਵਾਲੇ ਨੂੰ ਇਨਾਮ ਸੀ, ਪਤਾ ਦੇਣ ਵਾਲੇ ਨੂੰ ਇਨਾਮ ਦਿੱਤਾ ਜਾਣਾ ਸੀ। ਇਸ ਕਰਕੇ ਭਾਈ ਜੈਤਾ ਜੀ ਲੁਕਦੇ ਛਿਪਦੇ ਜੰਗਲ ਦੇ ਵਿੱਚ ਝਾੜੀਆਂ ਨੂੰ ਮਿੱਧਦੇ, ਕੰਡਿਆਂ ਨੂੰ ਮਿੱਧਦੇ ਹੋਏ ਜੰਗਲ ਦੇ ਵਿੱਚ ਦੀ ਲੰਘਦੇ ਆ ਰਹੇ ਨੇ। ਅੰਬਾਲੇ ਦੇ ਨੇੜੇ ਆਏ। ਇੱਥੇ ਜਿਹੜਾ ਉੱਥੋਂ ਦਾ ਹਾਕਮ ਸੀ, ਉਹਦਾ ਕਿਲ੍ਹਾ ਸੀ। ਕਿਲ੍ਹੇ ਦੇ ਨਾਲ ਇੱਕ ਛੋਟੀ ਨਦੀ ਵਗਦੀ ਸੀ, ਜਿੱਥੋਂ ਧੋਬੀ ਕੱਪੜੇ ਧੋਇਆ ਕਰਦੇ ਸੀ। ਇੱਥੇ ਇੱਕ ਧੋਬੀ ਕੱਪੜੇ ਧੋ ਰਿਹਾ ਹੈ, ਇਹਦਾ ਨਾਮ ਹੈ ਭਾਈ ਦੇਵਾ ਰਾਮ। ਗੁਰੂ ਸਾਹਿਬ ਜੀ ਦੇ ਪ੍ਰਤੀ ਮਨ ਵਿੱਚ ਬੜੀ ਸ਼ਰਧਾ, ਭਾਵਨਾ, ਪਿਆਰ ਰੱਖਦਾ ਸੀ ਤੇ ਇਹਨੇ ਇੱਕ ਚਾਦਰ ਤਿਆਰ ਕੀਤੀ ਸੀ, ਕੱਪੜਾ ਤਿਆਰ ਕੀਤਾ ਸੀ। ਤੇ ਇਹਦੇ ਮਨ ਦੀ ਭਾਵਨਾ ਇਹ ਸੀ ਕਿ ਜਦੋਂ ਸਤਿਗੁਰੂ ਮੇਰੇ ਘਰ ਆਉਣਗੇ ਤੇ ਇਹ ਚਾਦਰ ਮੈਂ ਗੁਰੂ ਸਾਹਿਬ ਜੀ ਨੂੰ ਭੇਟ ਕਰਾਂਗਾ। ਤੇ ਅਰਦਾਸਾਂ ਕਰਦਾ ਸੀ, ਸਤਿਗੁਰੂ ਤੁਸੀਂ ਤੇ ਗਰੀਬ ਨਿਵਾਜ ਹੋ ਤੇ ਤੁਸੀਂ ਗਰੀਬਾਂ ਦੇ ਘਰ ਚਰਨ ਪਾਓ, ਆਪ ਜੀ ਮੇਰੀ ਅਰਦਾਸ ਬੇਨਤੀ ਪ੍ਰਵਾਨ ਕਰੋ ਤੇ ਕਿਰਪਾ ਕਰਕੇ ਮੇਰੇ ਗਰੀਬ ਦੇ ਘਰ ਚਰਨ ਪਾਓ, ਮੇਰੇ ਮਨ ਦੀ ਭਾਵਨਾ ਪੂਰੀ ਕਰੋ। ਇਹ ਅਰਦਾਸਾਂ ਕਰਦਾ ਸੀ ਰਾਤ ਦਿਨ ਦੀ। ਇਹਦੀ ਇੱਕੋ ਹੀ ਅਰਦਾਸ ਸੀ ਕਿ ਸਤਿਗੁਰੂ ਮੇਰੇ ਝਾ ਘਰ ਚਰਨ ਪਾਉਣ ਤੇ ਮੈਂ ਸਤਿਗੁਰੂ ਜੀ ਨੂੰ ਇਹ ਦੁਸ਼ਾਲਾ, ਇਹ ਚਾਦਰ ਭੇਟ ਕਰਾਂ। ਇਹ ਭਾਈ ਦੇਵਾ ਰਾਮ ਉਸ ਨਦੀ ਤੇ ਕੱਪੜੇ ਧੋ ਰਿਹਾ ਹੈ। ਭਾਈ ਜੈਤਾ ਜੀ ਸਫ਼ਰ ਕਰਦੇ ਹੋਏ ਸ਼ਾਮ ਦਾ ਵਕਤ ਸੀ ਤੇ ਝਾੜੀਆਂ ਦੇ ਵਿੱਚ ਲੁਕੇ ਫਿਰਦੇ ਨੇ। ਤੇ ਭਾਈ ਜੈਤਾ ਜੀ ਜਦੋਂ ਝਾੜੀਆਂ ਵਿੱਚ ਲੁਕ ਰਹੇ ਨੇ, ਝਾੜੀਆਂ ਨੂੰ ਹਿੱਲਦਿਆਂ ਵੇਖ ਕੇ ਸੂਰਜ ਅਸਤ ਚੁੱਕਿਆ ਸੀ। ਦੇਵਾ ਰਾਮ ਧੋਬੀ ਪੁੱਛਦਾ ਕਿ ਭਾਈ ਤੂੰ ਕੌਣ ਹੈ? ਤੇ ਭਾਈ ਜੈਤਾ ਜੀ ਨੇ ਜਦੋਂ ਆਵਾਜ਼ ਸੁਣੀ ਨਾ, ਤੇ ਜਦੋਂ ਆਪਾਂ ਨੂੰ ਪਤਾ ਹੈ ਜਦੋਂ ਕੋਈ ਸਿੱਖ ਆਵਾਜ਼ ਮਾਰਦਾ ਤੇ ਉਹਦੀ ਆਵਾਜ਼ ਆਪਾਂ ਝੱਟ ਪਛਾਣ ਲੈਣੀ। ਜੇ ਕੋਈ ਦੂਸਰਾ ਹਿੰਦੂ ਜਾਂ ਹੋਰ ਕੋਈ ਧਰਮ ਦਾ ਆਵਾਜ਼ ਮਾਰੇਗਾ, ਪਤਾ ਲੱਗ ਜਾਂਦਾ ਵੀ ਇਹ ਆਵਾਜ਼ ਪੰਜਾਬ ਦੇ ਵਾਸੀ ਦੀ ਨਹੀਂ, ਇਹ ਕਿਸੇ ਸਿੱਖ ਦੀ ਆਵਾਜ਼ ਨਹੀਂ। ਤੇ ਭਾਈ ਜੈਤਾ ਜੀ ਨੇ ਪਛਾਣ ਲਈ ਕਿ ਇਹ ਆਵਾਜ਼ ਜਿਹੜੀ ਹੈ ਜ਼ਰੂਰ ਕਿਸੇ ਸਿੱਖ ਦੀ ਆਵਾਜ਼ ਹੈ, ਕਿਸੇ ਗੁਰੂ ਦੇ ਪਿਆਰ ਵਾਲੇ ਦੀ ਆਵਾਜ਼ ਹੈ। ਤੇ ਭਾਈ ਜੈਤਾ ਜੀ ਕਹਿੰਦੇ, ਮੈਂ ਗੁਰੂ ਤੇਗ ਬਹਾਦਰ ਸਾਹਿਬ ਦਾ ਸਿੱਖ ਹਾਂ। ਤੇ ਦੇਵਾ ਰਾਮ ਕਹਿੰਦੇ, ਸਿੱਖ ਹੋ ਕੇ ਲੁਕਦਾ ਕਿਉਂ ਫਿਰਦਾ? ਮੈਂ ਵੀ ਗੁਰੂ ਸਾਹਿਬ ਜੀ ਦਾ ਸੇਵਕ ਹਾਂ, ਮੈਂ ਵੀ ਗੁਰੂ ਸਾਹਿਬ ਜੀ ਨੂੰ ਪਿਆਰ ਕਰਦਾ, ਤੇ ਇੱਕ ਸਿੱਖ ਦੇ ਹੁੰਦਿਆਂ ਦੂਜਾ ਸਿੱਖ ਝਾੜੀਆਂ ਵਿੱਚ ਲੁਕਦਾ ਫਿਰੇ ਚੰਗਾ ਨਹੀਂ, ਤੂੰ ਸਾਹਮਣੇ ਤੇ ਆ। ਤੇ ਭਾਈ ਜੈਤਾ ਜੀ ਸਾਹਮਣੇ ਆਏ। ਭਾਈ ਦੇਵਾ ਰਾਮ ਕਹਿੰਦੇ, ਚੱਲ ਮੇਰੇ ਨਾਲ, ਅੱਜ ਦੀ ਰਾਤ ਤੂੰ ਮੇਰੇ ਘਰ ਬਤੀਤ ਕਰੀਂ। ਤੇ ਭਾਈ ਦੇਵਾ ਰਾਮ ਜੀ ਭਾਈ ਜੈਤਾ ਜੀ ਨੂੰ ਨਾਲ ਲੈ ਕੇ ਤੇ ਤੁਰ ਪਏ ਨੇ। ਕੱਪੜੇ ਵਿੱਚ ਲਪੇਟਿਆ ਸੀਸ ਭਾਈ ਜੈਤਾ ਜੀ ਨੇ ਛਾਤੀ ਨਾਲ ਲਾਇਆ ਹੋਇਆ ਹੈ ਤੇ ਅੱਗੇ ਅੱਗੇ ਦੇਵਾ ਰਾਮ ਨੇ ਕੱਪੜਿਆਂ ਦੀ ਪੰਡ ਚੁੱਕੀ ਹੈ, ਉਹ ਤੁਰਿਆ ਜਾ ਰਿਹਾ ਹੈ। ਪਿੱਛੇ ਪਿੱਛੇ ਗੁਰੂ ਸਾਹਿਬ ਜੀ ਦਾ ਪਾਵਨ ਸੀਸ ਛਾਤੀ ਨਾਲ ਲਾਇਆ ਤੇ ਭਾਈ ਜੈਤਾ ਜੀ ਤੁਰੇ ਜਾ ਰਹੇ ਨੇ। ਘਰ ਪਹੁੰਚੇ। ਦੇਵਾ ਰਾਮ ਧੋਬੀ ਆਪਣੀ ਪਤਨੀ ਨੂੰ ਆਵਾਜ਼ ਦੇ ਕੇ ਕਹਿੰਦਾ, ਭਾਗਵਾਨੇ, ਅੱਜ ਆਪਣੇ ਭਾਗ ਜਾਗੇ ਨੇ, ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਿੱਖ ਸਾਡੇ ਘਰ ਆਇਆ ਹੈ। ਤੇ ਅੰਦਰ ਗਏ ਤੇ ਭਾਈ ਜੈਤਾ ਜੀ ਨੇ ਸਤਿਗੁਰੂ ਦਾ ਸੀਸ ਘੁੱਟ ਕੇ ਛਾਤੀ ਨਾਲ ਲਾਇਆ ਹੋਇਆ ਹੈ। ਮਨ ਵਿੱਚ ਇੱਕ ਡਰ ਹੈ ਕਿ ਕੋਈ ਦੱਸ ਨਾ ਦਏ ਹਾਕਮਾਂ ਨੂੰ, ਸਿਪਾਹੀਆਂ ਨੂੰ, ਕਿਤੇ ਕਿਸੇ ਨੂੰ ਪਤਾ ਨਾ ਲੱਗ ਜਾਏ ਕਿ ਮੈਂ ਗੁਰੂ ਸਾਹਿਬ ਦਾ ਸੀਸ ਲਈ ਫਿਰਦਾ ਤੇ ਦਿੱਲੀ ਤੋਂ ਮੈਂ ਸੀਸ ਲੈ ਕੇ ਆਇਆ ਹਾਂ। ਭਾਈ ਜੈਤਾ ਜੀ ਨੇ ਸੀਸ ਛਾਤੀ ਨਾਲ ਲਾਇਆ ਹੋਇਆ ਹੈ। ਦੇਵਾ ਰਾਮ ਜੀ ਨੇ ਇੱਕ ਪਲੰਘ ਤੇ ਬਿਠਾਇਆ ਤੇ ਭਾਈ ਜੈਤਾ ਜੀ ਨੂੰ ਕਹਿੰਦੇ, ਆਹ ਜਿਹੜੀ ਤੁਸੀਂ ਛਾਤੀ ਨਾਲ ਚੀਜ਼ ਲਾਈ ਹੋਈ ਹੈ, ਆਹ ਜਿਹੜੀ ਤੁਹਾਡੇ ਕੋਲ ਗਠੜੀ ਹੈ ਜਾਂ ਜੋ ਤੁਸੀਂ ਇਹ ਸਮਾਨ ਹੈ ਤੁਹਾਡਾ, ਮੈਨੂੰ ਦੇ ਦਿਓ ਤੇ ਮੈਂ ਸੰਭਾਲ ਕੇ ਰੱਖ ਦਿੰਦਾ, ਤੇ ਤੁਸੀਂ ਹੱਥ ਮੂੰਹ ਧੋਵੋ ਤੇ ਪ੍ਰਸ਼ਾਦਾ ਪਾਣੀ ਛਕੋ। ਭਾਈ ਜੈਤਾ ਜੀ ਕਹਿੰਦੇ, ਨਹੀਂ, ਇਹ ਜਿਹੜਾ ਇਹ ਚੀਜ਼ ਹੈ ਮੈਂ ਕਿਸੇ ਵੀ ਹਾਲਤ ਵਿੱਚ ਤੁਹਾਨੂੰ ਨਹੀਂ ਦੇ ਸਕਦਾ। ਦੇਵਾ ਰਾਮ ਕਹਿੰਦਾ, ਐਡੀ ਕੀਮਤੀ ਸ਼ੈ ਹੈ ਜਿਹੜੀ ਤੂੰ ਦੇ ਨਹੀਂ ਸਕਦਾ। ਭਾਈ ਜੈਤਾ ਜੀ ਕਹਿੰਦੇ, ਹਾਂ, ਐਡੀ ਕੀਮਤੀ ਮੈਂ ਆਪਣਾ ਤਨ ਤੇ ਕੁਰਬਾਨ ਕਰ ਸਕਦਾ ਪਰ ਇਹ ਦੇ ਨਹੀਂ ਸਕਦਾ ਕਿਸੇ ਨੂੰ। ਤੇ ਭਾਈ ਦੇਵਾ ਰਾਮ ਕਹਿੰਦਾ, ਮੈਨੂੰ ਸੱਚ ਦੱਸ ਇਹਦੇ ਵਿੱਚ ਕੀ ਹੈ?
ਭਾਈ ਜੈਤਾ ਜੀ ਕਹਿੰਦੇ, ਤੁਸੀਂ ਸੱਚੀ ਵੇਖਣਾ ਚਾਹੁੰਦੇ ਹੋ? ਭਾਈ ਦੇਵਾ ਰਾਮ ਕਹਿੰਦੇ, ਮੈਂ ਵੀ ਸਿੱਖ ਹਾਂ, ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪਿਆਰ ਕਰਦਾ ਹਾਂ, ਮੈਨੂੰ ਦੱਸ ਤੇ ਸਹੀ ਇਹਦੇ ਵਿੱਚ ਕੀ ਹੈ, ਦੱਸ ਕੀ ਹੈ? ਭਾਈ ਜੈਤਾ ਜੀ ਕਹਿੰਦੇ, ਫਿਰ ਇੱਕ ਕੰਮ ਕਰ, ਦੀਵਾ ਜਗਾ। ਹਨੇਰਾ ਹੋ ਚੁੱਕਿਆ ਸੀ, ਕਹਿੰਦੇ ਦੀਵਾ ਜਗਾ। ਦੀਵਾ ਨੇੜੇ ਲਿਆਂਦਾ ਜੀ। ਭਾਈ ਜੈਤਾ ਜੀ ਨੇ ਸਤਿਗੁਰੂ ਜੀ ਦੇ ਪਾਵਨ ਸੀਸ ਤੋਂ ਫਿਰ ਚਾਦਰ ਦੀਆਂ ਪਰਤਾਂ ਖੋਲ੍ਹਣੀਆਂ ਸ਼ੁਰੂ ਕੀਤੀਆਂ। ਇੱਕ ਇੱਕ ਪਰਤ ਖੋਲ੍ਹੀ, ਦੂਜੀ ਖੋਲ੍ਹੀ, ਤੀਜੀ ਖੋਲ੍ਹੀ, ਥੋੜ੍ਹਾ ਜਿਹਾ ਖੂਨ ਲੱਗਿਆ ਹੋਇਆ ਸੀ। ਚੌਥੀ ਪਰਤ ਖੋਲ੍ਹੀ ਤੇ ਦੇਵਾ ਰਾਮ ਦੇ ਮਨ ਵਿੱਚ ਆਇਆ, ਇਹ ਪਤਾ ਨਹੀਂ ਕਿਹੜੀ ਚੀਜ਼ ਹੈ ਜਿਹਦਾ ਖੂਨ ਇਹ ਚਾਦਰਾਂ ਨੂੰ ਵੀ ਲੱਗਿਆ ਹੋਇਆ ਹੈ। ਤੇ ਜਦੋਂ ਚੌਥੀ ਪਰਤ ਖੋਲ੍ਹੀ ਤਾਂ ਪੰਜਵੀਂ ਪਰਤ ਖੋਲ੍ਹੀ ਚਾਦਰ ਦੀ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦੇ ਦਰਸ਼ਨ ਕੀਤੇ ਤੇ ਦੇਵਾ ਰਾਮ ਦੀਆਂ ਭੁੱਬਾਂ ਨਿਕਲ ਗਈਆਂ। ਉੱਚੀ ਸਾਰੀ ਚੀਕ ਮਾਰ ਕੇ ਕਹਿੰਦੇ, ਇਹ ਕੀ ਹੈ? ਭਾਈ ਜੈਤਾ ਜੀ ਕਹਿੰਦੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਹੈ। ਤੇ ਦੇਵਾ ਰਾਮ ਸਤਿਗੁਰੂ ਦੇ ਸਨਮੁਖ ਸੀਸ ਝੁਕਾ ਕੇ ਨਮਸਕਾਰ ਕਰਕੇ ਕਹਿੰਦਾ, ਸਤਿਗੁਰੂ ਮੈਂ ਅਰਦਾਸ ਕਰਦਾ ਸੀ, ਮੈਂ ਰੋਜ਼ ਹੀ ਇਹ ਅਰਦਾਸ ਕਰਦਾ ਸੀ ਤੁਸੀਂ ਮੇਰੇ ਘਰ ਚਰਨ ਪਾਓ, ਪਰ ਮੈਂ ਇਹ ਤੇ ਅਰਦਾਸ ਨਹੀਂ ਸੀ ਕਰਦਾ ਵੀ ਤੁਸੀਂ ਇਸ ਰੂਪ ਦੇ ਵਿੱਚ ਮੇਰੇ ਘਰ ਆਓਗੇ, ਪਰ ਤੁਸੀਂ ਸਭ ਥਾਈਂ ਹੋਏ ਸਹਾਇ। ਆਖਿਆ ਜੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਸ਼ਹਾਦਤ ਦੇਣ ਤੋਂ ਬਾਅਦ ਵੀ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਰਦਾਸਾਂ ਕਰਨ ਵਾਲਿਆਂ ਦੀ ਮਨੋਕਾਮਨਾ ਪੂਰੀ ਪਏ ਕਰਦੇ ਸੀ। ਭਾਈ ਦੇਵਾ ਰਾਮ ਜੀ ਨੇ ਕਹਿੰਦੇ ਫਿਰ ਸਤਿਗੁਰੂ ਜੀ ਦੇ ਸੀਸ ਦੇ ਦਰਸ਼ਨ ਕੀਤੇ। ਉੱਚੀ ਜਗ੍ਹਾ ਤੇ ਸੋਹਣਾ ਬਸਤਰ ਵਿਛਾ ਕੇ ਸਤਿਗੁਰੂ ਜੀ ਦੇ ਪਾਵਨ ਸੀਸ ਨੂੰ ਟਿਕਾਇਆ। ਸਾਰੀ ਰਾਤ ਦੋਵੇਂ ਪਤੀ ਪਤਨੀ ਸਤਿਗੁਰੂ ਜੀ ਦੇ ਸੀਸ ਦੇ ਕੋਲ ਬੈਠੇ ਰਹੇ। ਦੇਵਾ ਰਾਮ ਕੱਪੜਾ ਲੈ ਕੇ ਜੀ ਹੱਥ ਵਿੱਚ ਸਾਰੀ ਰਾਤ ਚੌਰ ਕਰਦਾ ਰਿਹਾ ਸਤਿਗੁਰੂ ਜੀ ਦੇ ਸੀਸ ਨੂੰ, ਤੇ ਨਾਲੇ ਨੇਤਰ ਭਰੇ ਰਹੇ। ਭਾਈ ਜੈਤਾ ਜੀ ਨੂੰ ਕਹਿੰਦੇ, ਤੁਸੀਂ ਕੁਝ ਸਮਾਂ ਆਰਾਮ ਕਰ ਲਓ, ਅਸੀਂ ਸਤਿਗੁਰੂ ਦੇ ਸੀਸ ਦੀ ਸੇਵਾ ਕਰਾਂਗੇ। ਕੁਝ ਸਮਾਂ ਭਾਈ ਜੈਤਾ ਜੀ ਨੇ ਆਰਾਮ ਕੀਤਾ ਜੀ। ਫਿਰ ਅੰਮ੍ਰਿਤ ਵੇਲੇ ਤਾਰਿਆਂ ਦੀ ਲੋਏ ਲੋਏ ਹੀ, ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਦੁਪਹਿਰ ਦੇ ਵਕਤ ਦਿਨੇ ਬਹੁਤ ਘੱਟ ਸਫ਼ਰ ਕੀਤਾ ਭਾਈ ਜੈਤਾ ਜੀ ਨੇ, ਹਨੇਰੇ ਵਿੱਚ ਬਹੁਤਾ ਸਫ਼ਰ ਕਰਦੇ ਸੀ। ਤੇ ਤਾਰਿਆਂ ਦੀ ਲੋਏ ਭਾਈ ਜੈਤਾ ਜੀ ਉੱਠੇ, ਸਤਿਗੁਰੂ ਜੀ ਦੇ ਪਾਵਨ ਸੀਸ ਨੂੰ ਚਾਦਰਾਂ ਵਿੱਚ ਲਪੇਟਿਆ। ਭਾਈ ਦੇਵਾ ਰਾਮ ਕਹਿੰਦਾ, ਮੈਂ ਸਤਿਗੁਰੂ ਦੇ ਚਰਨਾਂ ਵਿੱਚ ਇੱਕ ਅਰਦਾਸ ਕੀਤੀ ਸੀ ਕਿ ਜਦੋਂ ਮੇਰੇ ਘਰ ਆਉਣਗੇ ਮੈਂ ਇੱਕ ਚਾਦਰ ਭੇਟ ਕਰਨੀ ਹੈ, ਤੇ ਭਾਈ ਜੈਤਾ ਜੀ ਅੱਜ ਸਤਿਗੁਰੂ ਇਸ ਰੂਪ ਵਿੱਚ ਆਏ ਨੇ, ਤੇ ਮੈਂ ਆਪਣੇ ਹੱਥੀਂ ਤਿਆਰ ਕੀਤੀ ਚਾਦਰ ਸਤਿਗੁਰੂ ਨੂੰ ਭੇਟ ਕਰਨੀ ਚਾਹੁੰਦਾ। ਉਹ ਚਾਦਰ ਉਹਨੇ ਦਿੱਤੀ ਜੀ। ਉਸ ਚਾਦਰ ਵਿੱਚ ਸੀਸ ਲਪੇਟ ਕੇ ਭਾਈ ਜੈਤਾ ਜੀ ਫਿਰ ਉੱਥੋਂ ਜਿਹੜਾ ਰਵਾਨਾ ਹੋਏ ਨੇ। ਅਗਲਾ ਪੜਾਅ ਕੈਂਥ ਮਾਜਰੀ ਭਾਈ ਜੈਤਾ ਜੀ ਨੇ ਕੀਤਾ। ਕੱਲ੍ਹ ਥੋੜ੍ਹਾ ਜਿਹਾ ਆਪਾਂ ਉਹਦਾ ਜ਼ਿਕਰ ਕਰਾਂਗੇ। ਗੁਰੂ ਸਾਹਿਬ ਜੀ ਕਿਰਪਾ ਕਰਨ। ਪੜਾਅ ਦਰ ਪੜਾਅ ਭਾਈ ਜੈਤਾ ਜੀ ਦਾ ਸਫ਼ਰ ਕੋਈ ਸੌਖਾ ਸਫ਼ਰ ਨਹੀਂ ਸੀ। ਕਹਿਣ ਨੂੰ ਤੇ ਛੋਟਾ ਜਿਹਾ ਕਰਕੇ ਕਹਿ ਦਿੱਤਾ ਜਾਂਦਾ ਵੀ ਦਿੱਲੀ ਤੋਂ ਭਾਈ ਜੈਤਾ ਜੀ ਗੁਰੂ ਸਾਹਿਬ ਦਾ ਸੀਸ ਲੈ ਕੇ ਦਿੱਲੀ ਆਏ, ਪਰ ਉਹ ਗੁਰੂ ਕਾ ਸਿੱਖ ਚੌਦਾਂ ਸਾਲ ਦਾ ਨੌਜਵਾਨ, ਇੱਕ ਉਮਰ ਅੱਲ੍ਹੜ ਹੈ, ਭਰ ਜਵਾਨੀ ਦੀ ਉਮਰ ਹੈ, ਠੰਡ ਦਾ ਮੌਸਮ ਹੈ, ਝਾੜੀਆਂ ਜੰਗਲਾਂ ਬੀਆਬਾਨ ਦੇ ਵਿੱਚ ਜਾਨਵਰਾਂ ਦਾ, ਜੰਗਲੀ ਜਾਨਵਰਾਂ ਦਾ ਭਉ ਡਰ ਹੈ, ਪਿੱਛੇ ਮੁਗਲ ਸਿਪਾਹੀਆਂ ਦਾ ਡਰ ਹੈ, ਪਤਾ ਨਹੀਂ ਕਦੋਂ ਕਿੱਥੋਂ ਆ ਕੇ ਕਿਤੇ ਫੜ ਲੈਣ ਤੇ ਮੈਨੂੰ ਵੀ ਨਾਲ ਕਤਲ ਹੀ ਨਾ ਕਰ ਦੇਣ, ਕਈ ਤਰ੍ਹਾਂ ਦੇ ਭਉ ਮਨ ਵਿੱਚ। ਪਰ ਇੰਨੇ ਮੁਸੀਬਤਾਂ ਦੇ ਵਿੱਚੋਂ ਦੀ ਲੰਘਦੇ ਹੋਏ ਭਾਈ ਜੈਤਾ ਜੀ ਗੁਰੂ ਸਾਹਿਬ ਜੀ ਦੇ ਪਾਵਨ ਸੀਸ ਨੂੰ ਛਾਤੀ ਨਾਲ ਲੈ ਕੇ ਤੁਰੇ ਆ ਰਹੇ ਨੇ। ਦੋ ਪੜਾਅ ਅੱਗੇ ਹੋਰ ਨੇ, ਕੱਲ੍ਹ ਦੀ ਕਥਾ ਵਿੱਚ ਸੰਖੇਪ ਜਿਹੇ ਜ਼ਿਕਰ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ। ਆਓ।